ਦੀ ਬੁਨਿਆਦ ਹੋ ਰਹੀ ਹੈ। ਉਹ ਕਰਤੱਵ ਨੂੰ ਪੂਰਾ ਕਰ। ਬਈ। ਉਸ ਦੇ ਇਰੇਕ ਤੋਂ। ਉਹ ਪਿੱਛੇ ਕਰ ਲਾਂ। ਬਹੁਤ ਹੀ ਤੁਮਨ ਭਾਗੀ ਜਿਹੜੀ ਉਹ ਗੱਲ ਹੈ ਕਿ ਪਿਤਾ ਦਾ ਗੁਜ਼ਰ ਜਾਣਾ ਮੈਨੂੰ ਲੱਗਦਾ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਇਨਸਾਨ ਲਈ। ਇਹ ਸਦਮਾ ਕਦੇ ਭੁਲਾਇਆ ਨਹੀਂ ਜਾ ਸਕਦਾ। ਸੋ ਅੱਜ ਉਸੇ ਦੇ ਤਹਿਤ ਅਫਸੋਸ ਕਰਨ ਲਈ ਮੈਂ ਨਾਬੇ ਐਮਐਲਏ ਸਾਹਿਬ ਦੇ ਘਰ ਪਹੁੰਚੀ ਸੀ ਸੋ ਬਜ਼ੁਰਗ ਸੀਗੇ ਪਰ ਮੈਨੂੰ ਲੱਗਦਾ ਵੀ ਕਿਸੇ ਵੀ ਮੈਂਬਰ ਦਾ ਘਰੋਂ ਜਾਣਾ ਬਹੁਤ ਦੁਖਦਾਇਕ ਹੁੰਦਾ ਸੋ ਇਹ ਸਦਮੇ ਨੂੰ ਅਸੀਂ ਦੁੱਖ ਨੂੰ ਸਾਂਝਾ ਕਰਨ ਲਈ ਵੰਡਾਉਣ ਲਈ ਅੱਜ ਪਰਿਵਾਰ ਚ ਸ਼ਾਮਲ ਹੋਏ ਆ ਸਾਡਾ ਪਰਿਵਾਰ ਹੈ ਮੇਰੇ ਤੋਂ ਭੋਗ ਵਾਲੇ ਦਿਨ ਨਹੀਂ ਆਇਆ ਗਿਆ ਸੋ ਮੈਂ ਐਮਐਲਏ ਸਾਹਿਬ ਨੂੰ ਕਿਹਾ ਸੀ ਮੈਂ ਸਪੈਸ਼ਲ ਤੁਹਾਡੇ ਕੋਲ ਆ ਕੇ ਜਾਵਾਂਗੀ ਦੁੱਖ ਸਾਂਝਾ ਕਰਕੇ ਜਾਵਾਂਗੀ ਸੋ ਉਸੇ ਦਿਤੇ ਅੱਜ ਪਹੁੰਚੇ ਹਾਂ ਜੀ ਨਾਪੇ ਇਹਨਾਂ ਦੇ ਫਾਦਰ ਦੀ ਬੜੀ ਸੰਘਰਸ਼ ਭਰੀ ਜ਼ਿੰਦਗੀ ਆ ਕੀ ਕਹਣਾ ਚਾਹੁੰਦੇ ਇਸ ਵਾਰ ਦੇਖੋ ਮਾਤਾ ਪਿਤਾ ਦੀ ਸਾਰਿਆਂ ਦੀ ਸੰਘਰਸ਼ ਭਰੀ ਜ਼ਿੰਦਗੀ ਹੁੰਦੀ ਹੈ ਆਪਦੇ ਮੈਨੂੰ ਲੱਗਦਾ ਆਪਦੇ ਚਾਹ ਮਾਰ ਕੇ ਉਹ ਆਪਦੇ ਬੱਚਿਆਂ ਲਈ ਸੋਚਦੇ ਨੇ ਕਿ ਉਹਨਾਂ ਨੂੰ ਪੜਾ ਲਈਏ ਉਹਨਾਂ ਨੂੰ ਕੋਈ ਨਾ ਕੋਈ ਵਧੀਆ ਰਸਤੇ ਪਾ ਦਈਏ ਸੋ ਇਹ ਜੇ ਮੈਨੂੰ ਲੱਗਦਾ ਹੈ ਉਹਨਾਂ ਨੇ ਵੀ ਆਪਣੇ ਪੁੱਤਰ ਨੂੰ ਇੱਕ ਚੰਗੇ ਰਸਤੇ ਤੇ ਪਾਇਆ ਇੱਕ ਲੋਕ ਸੇਵਾ ਸਮਾਜ ਸੇਵਾ ਦਾ ਰਸਤਾ ਦਿਖਾਇਆ ਸੋ ਬਹੁਤ ਸੰਘਰਸ਼ਪਰੀ ਜ਼ਿੰਦਗੀ ਰਹੀ ਹੈ ਪਰ ਸੰਘਰਸ਼ ਮੈਨੂੰ ਲੱਗਦਾ ਉਹਨਾਂ ਦਾ ਪੂਰ ਚੜਿਆ ਤੇ ਅੱਜ ਜਿਹੜੇ ਉਹਨਾਂ ਦੇ ਸੁਪੁੱਤਰ ਨੇ ਉਹ ਆਪਦੇ ਨਾਭੇ ਦੀ ਸੇਵਾ ਕਰ ਰਹੇ ਨੇ ਠੀਕ ਹੈ ਥੈਂਕ ਯੂ ਤੁਹਾਡੇ ਸਿਰ ਤੋਂ ਦੇਖੋ ਬਈ ਦੇਖੋ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਮੇਰੇ ਬਾਪੂ ਜੀ ਸਦਾ ਲਾਲ ਸਿੰਘ ਜੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਔਰ ਸਾਡੇ ਸਤਕਾਰਯੋਗ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ ਪਰਮ ਪਤਨੀ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਅੱਜ ਵਿਸ਼ੇਸ਼ ਤੌਰ ਤੇ ਨਾਬਾ ਦਾਸ ਦੇ ਘਰੇ ਆਏ ਆ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਸਾਡਾ ਇੱਕ ਪਰਿਵਾਰ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਆ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਪਰਮਾਤਮਾ ਨੇ ਉਹਨਾਂ ਨੂੰ ਲੰਮੀ ਉਮਰ ਬਖਸ਼ੀ ਤੰਦਰੁਸਤੀ ਬਖਸ਼ੇ ਔਰ ਮੇਰੇ ਪਿਤਾ ਜੀ ਬਹੁਤ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਬਤੀਤ ਕਰਕੇ ਪੂਰੀ ਜ਼ਿੰਦਗੀ 90 ਸਾਲ ਲਗਾਤਾਰ ਉਹਨਾਂ ਨੇ ਜਿਹੜਾ ਜਦੋਂ ਤੱਕ ਉਸ ਸੰਸਾਰ ਦੇ ਵਿੱਚ ਰਹੇ ਸਾਨੂੰ ਇੱਕੋ ਹੀ ਮਾਰਗਦਰਸ਼ਨ ਕੀਤਾ ਕਿ ਬੇਟਾ ਓਨੈਸਟੀ ਔਰ ਅੱਛਾ ਕਰਮ ਕਰੋ ਲੋਕਾਂ ਦੀ ਸੇਵਾ ਕਰੋ ਤੇ ਸ਼ਾਇਦ ਜ਼ਿੰਦਗੀ ਦੇ ਅੰਤਿਮ ਪੜਾ ਦੇ ਉੱਪਰ ਜਾ ਕੇ ਉਹਨਾਂ ਨੇ ਖੁਸ਼ੀ ਦੇਖਣ ਨੂੰ ਵੀ ਮਿਲੀ ਬਤੌਰ ਐਮਐਲਏ ਨਾਬਾ ਦੀ ਸੰਗਤ ਨੇ ਦਾਸ ਨੂੰ ਸੇਵਾ ਦਿੱਤੀ ਹੈ ਤੇ ਮੇਰੇ ਬਾਪੂ ਜੀ ਉਹਰੀ ਇਹ ਗੱਲ ਦੇਖ ਕੇ ਬਹੁਤ ਉਹਨਾਂ ਦੀ ਰੂਹ ਖੁਸ਼ ਹੁੰਦੀ ਸੀਗੀ ਔਰ ਬਹੁਤ ਖੁਸ਼ ਹੁੰਦੇ ਸੀਗੇ ਤੇ ਅੱਜ ਜੋ ਸਾਡੇ ਚ ਨਹੀਂ ਹੈਗੇ ਪਰ ਉਹਨਾਂ ਦੇ ਜਿਹੜੇ ਸਭ ਕੁ ਸਾਨੂੰ ਦਿੱਤੇ ਆ ਜੋ ਉਹਨਾਂ ਨੇ ਸਭ ਕੁ ਸਾਨੂੰ ਪੜਾਇਆ ਸਾਨੂੰ ਐਜੂਕੇਸ਼ਨ ਨਾਲ ਜੋੜਿਆ ਸਾਨੂੰ ਗਰੀਬੀ ਦੇ ਵਿੱਚ ਰਹਿ ਕੇ ਵੀ ਸਾਨੂੰ ਦਿਖਾਇਆ ਕਿ ਕਿਵੇਂ ਆਪਣੇ ਮਕਸਦ ਲਈ ਦ੍ਰਿੜ ਰਹਿਣਾ ਤੁਸੀਂ ਤੁਸੀਂ ਡੋਲਣਾ ਨਹੀਂ ਉਹ ਸਾਰਾ ਕੁਝ ਨਾਲ ਲੈ ਕੇ ਚੱਲਾਂਗੇ ਔਰ ਆਪਣੇ ਪਿਤਾ ਜੀ ਨੂੰ ਸਾਡੇ ਬਾਪੂ ਸਰਦਾਰ ਲਾਲ ਸਿੰਘ ਜੀ ਨੂੰ ਹਮੇਸ਼ਾ ਆਪਣੀਆਂ ਗੱਲਾਂ ਦੇ ਜ਼ਿਕਰ ਦੇ ਵਿੱਚ ਯਾਦ ਰੱਖਾਂਗੇ ਧੰਨਵਾਦ ਜੀ